ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪੂਰਨ ਸੰਖਿਆਵਾਂ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ, ਤਾਂ ਉਹਦੇ ਚਾਰ ਨੰਬਰ ਸਵਾਲ ਤੇ ਆ ਗਏ। ਕੀ ਕਹਿੰਦਾ? ਕਹਿੰਦਾ ਦੋ ਸੰਖਿਆਵਾਂ ਦਾ ਗੁਣਨਫਲ ਤਿੰਨ ਹਜ਼ਾਰ ਇੱਕ ਸੌ ਪੱਚੀ ਹੈ, ਜੇਕਰ ਇੱਕ ਸੰਖਿਆ ਦੂਜੀ ਸੰਖਿਆ ਦਾ ਪੰਜ ਗੁਣਾ ਹੈ ਤਾਂ ਵੱਡੀ ਸੰਖਿਆ ਪਤਾ ਕਰੋ। ਬੇਟਾ, ਇਹ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਤੁਹਾਨੂੰ ਵੀ ਜਦੋਂ ਇਸ ਤਰ੍ਹਾਂ ਦਾ ਸਵਾਲ ਆ ਜਾਵੇ, ਸਾਨੂੰ x ਮੰਨ ਲੈਣਾ ਚਾਹੀਦਾ ਜਾਂ ਊੜਾ ਮੰਨ ਲੈਣਾ ਚਾਹੀਦਾ। ਪਰ ਬੇਟਾ, ਇਹਦੇ 'ਚ ਘਬਰਾ ਨਹੀਂ ਜਾਣਾ ਵੀ x ਪਤਾ ਨਹੀਂ ਕਿੰਨੀ ਕੁ ਵੱਡੀ ਗੱਲ ਹੈਗੀ ਆ ਮੰਨਣਾ, ਪਰ ਸਾਡਾ ਸਵਾਲ ਸੌਖਾ ਹੋ ਜਾਂਦਾ ਆ। ਦੋ ਸੰਖਿਆਵਾਂ ਆ, ਠੀਕ ਹੈ, ਜਿਨ੍ਹਾਂ ਦਾ ਗੁਣਨਫਲ ਤਿੰਨ ਹਜ਼ਾਰ ਇੱਕ ਸੌ ਪੱਚੀ ਹੈ, ਤਾਂ ਜੇਕਰ ਇੱਕ ਸੰਖਿਆ ਦੂਜੀ ਦਾ, ਮੰਨੋ ਪਹਿਲੀ ਸੰਖਿਆ ਪਹਿਲੀ ਸੰਖਿਆ ਬਰਾਬਰ x ਤੇ ਦੂਜੀ ਸੰਖਿਆ ਦੂਜੀ ਸੰਖਿਆ ਬੇਟਾ ਪੰਜ ਐਕਸ, ਕਿਉਂਕਿ ਉਹ ਕਹਿੰਦਾ ਪੰਜ ਗੁਣਾ ਆ, ਠੀਕ ਹੈ। ਜੇ ਬੇਟਾ x ਵਾਲਾ ਗੱਲ ਸਮਝ ਗਏ ਤੁਸੀਂ, ਸਮਝ ਲਓ ਨਵੋਦਿਆ ਪੇਪਰ ਪਾਸ ਹੋ ਗਿਆ। ਕੋਸ਼ਿਸ਼ ਕਰਨੀ ਆ, ਠੀਕ ਹੈ। ਕੋਈ ਗੱਲ ਨਹੀਂ ਸਮਝ ਲੱਗਦੀ, ਫੋਨ ਕਰਕੇ ਮੈਨੂੰ ਪੁੱਛ ਲੈਣਾ ਹੈ। ਦੂਜੀ ਸੰਖਿਆ, ਹੁਣ ਕਹਿੰਦਾ ਇਹਨਾਂ ਦੋਵਾਂ ਦਾ ਗੁਣਨਫਲ ਕਿੰਨਾ ਆ? ਤਿੰਨ ਹਜ਼ਾਰ ਇੱਕ ਸੌ ਪੱਚੀ x ਗੁਣਾ ਪੰਜ ਐਕਸ ਬਰਾਬਰ ਤਿੰਨ ਹਜ਼ਾਰ ਇੱਕ ਸੌ ਪੱਚੀ, ਠੀਕ ਹੈ ਬੇਟਾ। ਤਾਂ ਅਸੀਂ ਕੀ ਕਰਾਂਗੇ? ਆਹ ਪੰਜ ਦੇ ਨਾਲ, ਕਿਉਂਕਿ ਗੁਣ ਜਿਹੜੀ ਬਰਾਬਰ ਰਕਮ ਆ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ, ਸਰਲ ਕਰੋ ਦੇ ਵਿੱਚ ਜਮ੍ਹਾਂ ਦੀ ਰਕਮ ਬਰਾਬਰੇ ਦੇ ਦੂਜੇ ਪਾਸੇ ਜਾ ਕੇ ਘਟਾਓ 'ਚ ਬਦਲਦੀ ਹੈ, ਘਟਾਓ ਦੀ ਰਕਮ ਜਮ੍ਹਾਂ ਦੇ ਵਿੱਚ ਬਦਲਦੀ ਹੈ, ਗੁਣਾ ਦੀ ਰਕਮ ਭਾਗ ਦੇ ਵਿੱਚ ਬਦਲ ਜਾਂਦੀ ਹੈ ਤੇ ਭਾਗ ਦੀ ਰਕਮ ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਬਸ ਇਹ ਫਾਰਮੂਲਾ ਚੇਤੇ ਰੱਖਣਾ ਹੈ, ਠੀਕ ਹੈ, ਬਰਾਬਰੇ ਦੇ ਉੱਧਰ ਜਾ ਕੇ, ਠੀਕ ਹੈ। ਤਾਂ ਬੇਟਾ ਆਹ ਪੰਜ ਗੁਣਾ ਆ, ਗੁਣਾ ਉੱਧਰ ਜਾ ਕੇ ਕਾਹਦੇ 'ਚ ਬਦਲ ਜੂਗੀ? ਭਾਗ ਦੇ ਵਿੱਚ। ਤਾਂ ਪੰਜ ਨੇ ਇੱਧਰਲੇ ਪਾਸੇ ਜਾ ਕੇ ਤਿੰਨ ਹਜ਼ਾਰ ਇੱਕ ਸੌ ਪੱਚੀ ਨਾਲ ਭਾਗ ਹੋ ਜਾਣਾ। ਅਸੀਂ ਜਦੋਂ ਇਹਨੂੰ ਇਹਨੂੰ ਕੱਟ ਦੇਵਾਂਗੇ, ਸਿੱਧਾ ਇੱਕ ਸਟੈਪ ਘਟਾ ਲਾਂਗੇ, ਪੰਜ ਛੀਕਾ ਤੀਹ, ਪੰਜ ਪੰਜ ਛੀਕਾ ਤੀਹ ਤੇ ਪੰਜੋ ਦੂਣੀ ਦਸ, ਪੰਜੂ ਪੰਜਾ ਪੱਚੀ, ਛੇ ਸੌ ਪੱਚੀ। ਤਾਂ x ਗੁਣਾ x, x ਬਰਾਬਰ ਛੇ ਸੌ ਪੱਚੀ ਆ ਗਏ। ਬੇਟਾ, ਮੈਂ ਸਾਰਿਆਂ ਨੂੰ ਦੱਸਿਆ ਸੀਗਾ ਵੀ ਪੱਚੀ ਦਾ ਪਹਾੜਾ ਸਾਰਿਆਂ ਨੂੰ ਆਉਣਾ ਚਾਹੀਦਾ ਆ, ਠੀਕ ਹੈ ਬੇਟਾ, ਫੇਰ ਕੰਮ ਸੌਖਾ ਹੋ ਜਾਂਦਾ ਆ। ਤੇ ਪੱਚੀ ਇੱਧਰ x ਆ ਗਿਆ ਬੇਟਾ, ਇੱਧਰ ਅਸੀਂ ਗੁਣਨਖੰਡ ਬਣਾ ਲੈਂਦੇ। ਇੱਧਰ x ਦੇ ਦੋ ਗੁਣਨਖੰਡ ਆ ਨਾ, ਤਾਂ ਇਹ ਇੱਧਰ x ਗੁਣਾ x ਬਰਾਬਰ ਪੱਚੀ ਗੁਣਾ ਪੱਚੀ, ਠੀਕ ਹੈ ਬੇਟਾ। ਪੱਚੀ ਗੁਣਾ ਪੱਚੀ ਕਰਦੇ ਹਾਂ, ਛੇ ਸੌ ਪੱਚੀ ਆ ਜਾਂਦਾ ਹੈ ਬੇਟਾ। ਕੋਸ਼ਿਸ਼ ਕਰਿਓ ਸਮਝਣ ਦੀ, ਸਵਾਲ ਜੇ ਸਮਝ ਆ ਗਿਆ ਤਾਂ ਗੱਲ ਕੁਛ ਵੀ ਨਹੀਂ। ਇੱਧਰੋਂ ਇਹਨਾਂ ਦੋਵਾਂ ਚੋਂ x ਇਕੱਲਾ ਲੈ ਲਾਂਗੇ, ਇਹਨਾਂ ਦੋਵਾਂ ਚੋਂ ਆਪਾਂ ਪੱਚੀ ਇਕੱਲੇ ਲੈ ਕੇ ਤਾਂ x ਬਰਾਬਰ ਹੈ ਪੱਚੀ ਆ ਜਾਂਦਾ। ਹੁਣ ਉਹਨੇ ਸਵਾਲ 'ਚ ਦੇਖੋ ਕੀ ਪੁੱਛਿਆ, ਤਾਂ ਵੱਡੀ ਸੰਖਿਆ ਪਤਾ ਕਰੋ। ਤਾਂ ਵੱਡੀ ਸੰਖਿਆ ਬੇਟਾ, ਪਹਿਲੀ ਸੰਖਿਆ ਅਸੀਂ x ਮੰਨੀ ਸੀ, x ਆ ਗਈ ਸਾਡੇ ਕੋਲੇ ਪੱਚੀ, ਤੇ ਵੱਡੀ ਸੰਖਿਆ ਕੀ ਸੀ? ਪੰਜ ਐਕਸ। ਪੱਚੀ ਗੁਣਾ ਪੰਜ, ਪੱਚੀ ਪੰਜ ਆ ਇੱਕ ਸੌ ਪੱਚੀ, ਇੱਕ ਸੌ ਪੱਚੀ ਸਾਡਾ ਉੱਤਰ ਆ ਜਾਊਗਾ। ਤਾਂ ਬੇਟਾ ਈ ਡੀ ਵਨ ਹੈ ਜਿਹੜਾ ਸਾਡਾ ਰਾਈਟ ਆਨਸਰ ਆਊਗਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ, ਕਹਿੰਦਾ ਦੋ ਸੰਖਿਆਵਾਂ ਦਾ ਗੁਣਨਫਲ ਇੱਕ ਹਜ਼ਾਰ ਚਾਰ ਸੌ ਬਵੰਜਾ ਹੈ, ਜੇਕਰ ਇੱਕ ਸੰਖਿਆ ਦੂਜੀ ਸੰਖਿਆ ਦਾ ਤਿੰਨ ਗੁਣਾ ਹੈ ਤਾਂ ਛੋਟੀ ਸੰਖਿਆ ਪਤਾ ਕਰੋ। ਇਹ ਵੀ ਉਹਦੇ ਨਾਲ ਦਾ ਹੀ ਸਵਾਲ ਆ ਗਿਆ ਬੇਟਾ। ਕਹਿੰਦਾ ਦੋ ਸੰਖਿਆਵਾਂ ਦਾ ਗੁਣਨਫਲ ਇੱਕ ਹਜ਼ਾਰ ਚਾਰ ਸੌ ਬਵੰਜਾ ਹੈ, ਤਾਂ ਇੱਕ ਹਜ਼ਾਰ ਚਾਰ ਸੌ ਬਵੰਜਾ ਇਹਦਾ ਮਤਲਬ ਵੱਡੀ ਸੰਖਿਆ, ਇੱਕ ਸੰਖਿਆ ਅਸੀਂ x ਮੰਨ ਲੈਣੀ ਹੈ। ਮੰਨੋ ਇੱਕ ਸੰਖਿਆ ਬਰਾਬਰ x ਤੇ ਦੂਜੀ ਸੰਖਿਆ ਤਿੰਨ ਗੁਣਾ, ਦੂਜੀ ਸੰਖਿਆ ਕਿੰਨੀ ਹੋਊਗੀ ਬੇਟਾ? ਤਿੰਨ ਐਕਸ, ਠੀਕ ਹੈ ਬੇਟਾ। ਤਾਂ ਛੋਟੀ ਸੰਖਿਆ ਪਤਾ ਕਰੋ, ਜੇ x ਦੇ ਜੇਕਰ ਕਹਿੰਦਾ ਇਹਨਾਂ ਦੋਵਾਂ ਸੰਖਿਆਵਾਂ ਦਾ ਗੁਣਨਫਲ, ਇਹਦਾ ਮਤਲਬ x ਗੁਣਾ ਤਿੰਨ ਐਕਸ ਬਰਾਬਰ ਇੱਕ ਹਜ਼ਾਰ ਚਾਰ ਸੌ ਬਵੰਜਾ। ਤਾਂ ਬੇਟਾ ਅਸੀਂ ਆਹ ਤਿੰਨ ਨੇ ਉੱਧਰ ਜਾ ਕੇ ਭਾਗ 'ਚ ਬਦਲ ਜਾਣਾ, ਆਪਾਂ ਪਹਿਲਾਂ ਗੱਲ ਕੀਤੀ ਸੀਗੀ, ਤਿੰਨ ਇਹਦੇ ਨਾਲ ਕੱਟ ਦੇਵਾਂਗੇ, ਤਿੰਨ ਚੌਕੀ ਬਾਰਾਂ, ਦੋ ਹਾਸਲ ਪੱਚੀ, ਤਿੰਨ ਅੱਠ ਆ ਚੌਵੀ ਤੇ ਤਿੰਨ ਚੌਕੇ ਬਾਰਾਂ, ਠੀਕ ਹੈ। ਇਹਦਾ ਮਤਲਬ x ਗੁਣਾ x ਬਰਾਬਰ ਹੈ ਚਾਰ ਸੌ ਚੁਰਾਸੀ, ਠੀਕ ਹੈ ਬੇਟਾ। ਤਾਂ ਬੇਟਾ ਇਹਦੇ ਵਿੱਚ ਅਸੀਂ ਅੰਦਾਜ਼ਾ ਲਾ ਕੇ ਕੱਢ ਲੈਣਾ ਵੀ ਕਿਹੜਾ ਆਨਸਰ ਹੋ ਸਕਦਾ ਹੈ, ਠੀਕ ਹੈ ਬੇਟਾ। ਤਾਂ ਬਾਈ ਗੁਣਾ ਬਾਈ, ਇਹਦੇ ਬੇਟਾ ਗੁਣਨਖੰਡ ਹੀ ਬਣਾਉਣੇ ਪੈਣਗੇ, ਬਰਾਬਰ ਦੇ ਗੁਣਨਖੰਡ ਆਪਾਂ ਬਾਹਰ ਕੱਢ ਲਵਾਂਗੇ, ਠੀਕ ਹੈ। ਇਹਦਾ ਮੈਥਡ ਬੇਟਾ ਇਹੀ ਰਹਿਣਾ ਹੈ। ਤਾਂ ਚਾਰ ਸੌ ਚੁਰਾਸੀ ਦਾ ਅਸੀਂ ਜਦੋਂ ਗੁਣਨਖੰਡ ਬਣਾਉਂਦੇ ਹਾਂ, ਚਾਰ ਸੌ ਚੁਰਾਸੀ, ਅੱਗੇ ਆਪਾਂ ਟੌਪਿਕ ਵੀ ਕਰਨਾ ਗੁਣਨਖੰਡਾਂ ਵਾਲਾ, ਦੋ ਦੂਣੀ ਚਾਰ, ਦੋ ਚੌਕੇ ਅੱਠ, ਦੋ ਦੂਣੀ ਚਾਰ, ਦੋ ਏਕਮ ਦੋ, ਦੋ ਦੂਣੀ ਚਾਰ, ਦੋ ਏਕਮ ਦੋ, ਇੱਕ ਸੌ ਇੱਕੀ ਗਿਆਰਾਂ ਦੇ ਪਹਾੜੇ 'ਤੇ ਗਿਆਰਾਂ ਗੁਣਾ ਗਿਆਰਾਂ ਇੱਕ ਸੌ ਇੱਕੀ, ਠੀਕ ਹੈ ਬੇਟਾ। ਤਾਂ ਆਹ ਗੁਣਨਖੰਡ ਬਣ ਗਏ ਬੇਟਾ, ਦੋ ਵਾਰੀ ਬਾਈ ਤੇ ਬਾਈ, ਚਾਰ ਸੌ ਚੁਰਾਸੀ ਨੂੰ ਬੇਟਾ ਅਸੀਂ ਇੱਦਾਂ ਵੀ ਲਿਖ ਸਕਦੇ ਆਹ ਦੇਖੋ ਗਿਆਰਾਂ ਤੇ ਦੂਣਾ ਬਾਈ ਤੇ ਆਹ ਚਾਰ ਗੁਣਨਖੰਡ ਬਣੇ ਨਾ, ਤਾਂ x ਗੁਣਾ x ਬਰਾਬਰ ਬਾਈ ਗੁਣਾ ਬਾਈ, ਠੀਕ ਹੈ, ਚਾਰ ਸੌ ਚੁਰਾਸੀ ਹੋ ਜਾਂਦੇ। ਇਹਨਾਂ ਦੋਵਾਂ ਚੋਂ ਇੱਕ x ਲੈ ਲਾਂਗੇ, ਇਧਰੋਂ ਬਾਈ ਲੈ ਲਾਂਗੇ, ਉਹ ਸਾਡਾ ਉੱਤਰ ਆ ਜਾਊਗਾ x ਬਰਾਬਰ ਬਾਈ ਆ ਗਿਆ। ਹੁਣ ਇੱਥੇ ਵੀ ਉਹਨੇ ਵੱਡੀ ਸੰਖਿਆ ਪੁੱਛੀ ਹੋਈ ਹੈ, ਦੂਜੀ ਸੰਖਿਆ ਪੁੱਛੀ ਹੈ ਉਹਨੇ, ਠੀਕ ਹੈ। ਕਹਿੰਦਾ ਤਾਂ ਤਿੰਨ ਗੁਣਾ ਛੋਟੀ ਸੰਖਿਆ, ਤਾਂ ਛੋਟੀ ਸੰਖਿਆ ਤਾਂ ਬੇਟਾ ਬਾਈ ਆ, x ਹੀ ਮੰਨੀ ਸੀ ਨਾ ਅਸੀਂ, ਤਾਂ ਛੋਟੀ ਸੰਖਿਆ ਪੁੱਛੀ, ਉਹ ਪਹਿਲੇ 'ਚ ਵੱਡੀ ਸੰਖਿਆ ਪੁੱਛੀ ਸੀਗੀ, ਤਾਂ ਛੋਟੀ ਸੰਖਿਆ ਕਿਹੜੀ ਹੈਗੀ ਹੈ? ਬਾਈ। ਇਹ ਊੜਾ ਜਿਹੜਾ ਇਹਦਾ ਰਾਈਟ ਆਨਸਰ ਆਉਂਦਾ ਪਿਆ, A one ਨੂੰ ਉੱਤਰ ਲਾ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੇ। ਇਹ ਬੇਟਾ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।